ਵੀਡੀਓ ਤੁਸੀਂ ਵੀ ਵੇਖ ਲਈ ਹੈ ਕਿ ਕਿਵੇਂ ਇੱਕ ਪਰਿਵਾਰ ਸਾਰਾ ਹੀ ਆਪਣੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਕਰਕੇ ਤੇ ਸੋਫਿਆਂ ਦੇ ਉੱਤੇ ਸਜ ਕੇ ਬੈਠਾ ਆ, ਠੀਕ ਹੈ, ਤੇ ਥੱਲੇ ਕੀਰਤਨੀਏ ਸਿੰਘ ਕੀਰਤਨ ਕਰ ਰਹੇ ਆ। ਸੋ ਆਪਾਂ ਹੁਣ ਇੱਥੇ ਕੀ ਸਮਝੀਏ ਕਿ ਸਾਰੇ ਪਰਿਵਾਰ ਦੀਆਂ ਲੱਤਾਂ ਟੁੱਟੀਆਂ ਆ ਜਾਂ ਦੁਖਦੀਆਂ ਆ, ਜਾਂ ਸਾਰੇ ਪਰਿਵਾਰ ਰੋਗੀ ਆ, ਜਾਂ ਸਾਰੇ ਪਰਿਵਾਰ ਦੇ ਗੋਡੇ ਹੈ ਨਹੀਂਗੇ ਨਾਲ, ਇਸ ਕਰਕੇ ਇਹ ਲੋਕ ਸੋਫਿਆਂ ਤੇ ਚੜ੍ਹ ਕੇ ਬੈਠੇ ਆ। ਸੋ ਵੇਖਣ ਦੇ ਵਿੱਚ ਆਂਦਾ ਕਿ ਬਹੁਤ ਸਾਰੇ ਲੋਕ ਜਿਨ੍ਹਾਂ ਦੇ ਹੱਡ ਗੋਡੇ ਬਿਲਕੁਲ ਠੀਕ ਹੁੰਦੇ ਹਨ, ਉਹ ਬਿਮਾਰ ਵੀ ਨਹੀਂ ਹੁੰਦੇ ਹਨ। ਉਹ ਕੇਵਲ ਤੇ ਕੇਵਲ ਕੁਰਸੀਆਂ ਦੇ ਉੱਤੇ ਬਹਿਣ ਗਿੱਝਿਓ ਹੁੰਦੇ ਹਨ। ਉਹ ਆਪਣੀ ਇੱਕ ਹੰਕਾਰੀ ਮਾਨਸਿਕਤਾ ਦੇ ਮਾਲਕ ਹੁੰਦੇ ਹਨ, ਕਿਉਂਕਿ ਗੁਰੂ ਘਰਾਂ ਦੇ ਵਿੱਚ ਜਾ ਕੇ ਵੀ ਉਹਨਾਂ ਦਾ ਜਿਹੜਾ ਮਨ ਆ, ਉਹ ਸ਼ੁੱਧ ਤੇ ਨਿਰਮਲ ਨਹੀਂ ਹੁੰਦਾ। ਉੱਥੇ ਜਾ ਕੇ ਵੀ ਉਹ ਕਹਿੰਦੇ ਹਨ ਕਿ ਅਸੀਂ ਬਾਕੀਆਂ ਨਾਲੋਂ ਉੱਚੇ ਹੀ ਹੋ ਕੇ ਬੈਠਣਾ ਆ। ਬੰਬੇ, ਦਿੱਲੀ, ਇੱਥੇ ਦੇ ਲੋਕਾਂ ਦਾ ਤੇ ਆਵਾ ਹੀ ਊਤ ਗਿਆ। ਇਹਨਾਂ ਨੂੰ ਤੇ ਕੋਈ ਕਹਿ ਵੀ ਨਹੀਂ ਸਕਦਾ। ਇਹਨਾਂ ਨੂੰ ਕਹਿਣ ਦਾ ਮਤਲਬ ਤੇ ਇਹ ਹੈ ਕਿ ਆਪਣਾ ਸਿਰ ਪੜਵਾਉਣਾ। ਸੋ ਇਹ ਇੱਕ ਸ਼ਰਮਨਾਕ ਗੱਲ ਆ, ਜਿੰਨੀ ਵੀ ਬੰਬੇ ਤੇ ਦਿੱਲੀ ਦੇ ਵਿੱਚ ਵਰਤਾਰਾ ਵਰਤਦਾ, ਬਾਹਰਲੇ ਦੇਸ਼ਾਂ ਦੇ ਵਿੱਚ ਵਰਤਾਰਾ ਵਰਤਦਾ। ਜਿਸ ਵੀ ਪਰਿਵਾਰ ਨੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸੋਫਿਆਂ ਉੱਤੇ ਬੈਠ ਕੇ ਐਸਾ ਨਿਰਾਦਰ ਕੀਤਾ ਆ, ਬਹੁਤ ਭਾਰੀ ਬੇਅਦਬੀ ਕੀਤੀ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਇਹ ਸਿੱਖ ਹਿਰਦਿਆਂ ਨੂੰ ਉਦੋਂ ਹੀ ਠੰਡ ਪਵੇਗੀ ਜਦੋਂ ਅਕਾਲ ਤਖਤ ਸਾਹਿਬ ਉੱਤੇ ਇਸ ਪਰਿਵਾਰ ਨੂੰ ਸੱਦ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏਗੀ। ਜਿੰਨਾ ਚਿਰ ਆਪਾਂ ਇਹੋ ਜਿਹੇ ਪਰਿਵਾਰਾਂ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਬੁਲਾ ਕੇ ਸਖਤ ਤੋਂ ਸਖਤ ਸਜ਼ਾ ਨਹੀਂ ਦਿੰਦੇ, ਓਨਾ ਚਿਰ ਤੇ ਫਿਰ ਲੋਕਾਂ ਨੂੰ ਕੋਈ ਸੰਦੇਸ਼ ਹੀ ਨਹੀਂ ਜਾਣਾ ਹੈ, ਲੋਕਾਂ ਨੂੰ ਤੇ ਕੋਈ ਅਹਿਸਾਸ ਹੀ ਨਹੀਂ ਹੋਣਾ ਕਿ ਅਸੀਂ ਗਲਤੀ ਕਰ ਰਹੇ ਹਾਂ ਨਾ। ਜੇ ਕੋਈ ਸੰਤ ਮਹਾਤਮਾ ਮਹਾਂਪੁਰਖ ਵੀ ਕੁਰਸੀ ਤੇ ਬਹਿੰਦਾ ਆ, ਉਹਨਾਂ ਨੂੰ ਵੀ ਪ੍ਰੇਮ ਨਾਲ ਬੈਠ ਕੇ ਸਮਝਾਓ ਕਿ ਇਸ ਤਰ੍ਹਾਂ ਕੁਰਸੀਆਂ ਨਾ ਲਾਓ, ਕਿਉਂਕਿ ਤੁਹਾਡੇ ਕੁਰਸੀਆਂ ਲਾਉਣ ਦੇ ਨਾਲ ਬਾਕੀ ਸੰਗਤ ਦੇ ਵਿੱਚ ਬੜਾ ਮਾੜਾ ਅਸਰ ਜਾਂਦਾ ਆ। ਤੇ ਜੇ ਰੋਕਦੇ ਆ ਤੇ ਅਗਲੇ ਮੋਹਰੇ ਕਹਿੰਦੇ ਫਲਾਣੇ ਸੰਤ ਵੀ ਕੁਰਸੀ ਤੇ ਬਹਿੰਦੇ ਆ, ਫਲਾਣੇ ਆਦਮੀ ਵੀ ਕੁਰਸੀ ਤੇ ਬਹਿੰਦੇ ਆ, ਜੇ ਅਸੀਂ ਬਹਿ ਜਾਵਾਂਗੇ ਤੇ ਸਾਨੂੰ ਕੀ ਗੱਲ ਆ, ਗੁਰੂ ਕੀ ਸੰਗਤ ਤੇ ਸਾਰੀ ਇੱਕੋ ਜਿਹੀ ਹੁੰਦੀ ਆ। ਸੋ ਕਿ ਮੈਂ ਸੰਗਤ ਨੂੰ ਵੀ ਗੱਲ ਕਹਿਣੀ ਚਾਹੁੰਦਾ, ਆਪਾਂ ਚੱਲੇ ਤੇ ਗੁਰੂ ਦੇ ਕੋਲੋਂ ਭੁੱਲਾਂ ਬਖਸ਼ਾਣ ਆ। ਇੱਕ ਭੌ ਲੱਥੀ ਨਹਾਤਿਆਂ, ਦੋਏ ਭਾ ਚੜ੍ਹੀਏ ਸੋ ਹੋਰ। ਆਪਾਂ ਜਿੱਥੇ ਆਪਣੇ ਪਾਪ ਬਖਸ਼ਾਣ ਚੱਲੇ ਆ, ਉੱਥੇ ਆਪਾਂ ਹੋਰ ਪਾਪਾਂ ਦੀ ਪੰਡ ਲੱਦ ਕੇ ਆਉਂਦੇ ਆ। ਗੁਰੂ ਸਾਹਿਬ ਜੀ ਦੇ ਬਰਾਬਰ ਕੁਰਸੀਆਂ ਲਾ ਕੇ ਬੈਠਣਾ ਸਤਿਗੁਰਾਂ ਦੇ ਸ਼ਰੀਕ ਬਣਨ ਵਾਲੀ ਗੱਲ ਆ। ਕੋਈ ਲੈਣ ਤੇ ਗੁਰੂ ਤੋਂ ਕੋਈ ਬਖਸ਼ਿਸ਼ ਆਏ ਆ। ਸੋ ਇਸ ਪ੍ਰਕਾਰ ਦੇ ਨਾਲ ਤੇ ਤੁਸੀਂ ਫਿਰ ਪਾਪਾਂ ਦੇ ਭਾਗੀ ਆ, ਪਾਪਾਂ ਦੀਆਂ ਪੰਡਾਂ ਬੰਨ੍ਹ ਕੇ ਜਾਂਦੇ ਆ। ਦੁੱਖ ਦੀਆਂ ਪੰਡਾਂ ਖੁੱਲ੍ਹੀਆਂ, ਸੁੱਖ ਨਾ ਨਿਕਲਿਓ ਕੋਏ। ਤਾਂ ਹੀ ਘਰਾਂ ਦੇ ਵਿੱਚ ਕਲੇਸ਼ ਆ, ਤਾਂ ਹੀ ਘਰਾਂ ਦੇ ਵਿੱਚ ਤੁਹਾਡੇ ਧੀਆਂ ਪੁੱਤ ਤੁਹਾਡਾ ਕਹਿਣਾ ਨਹੀਂ ਮੰਨਦੇ, ਤੁਹਾਡੇ ਜੁੱਤੀਆਂ ਮਾਰਦੇ ਆ, ਹਰੇਕ ਘਰ ਦੇ ਵਿੱਚ ਕਲੇਸ਼ ਆ। ਸੋ ਇਸੇ ਹੀ ਕਰਕੇ ਆ, ਕਿਉਂਕਿ ਅਸੀਂ ਗੁਰੂ ਦਾ ਜਿਹੜਾ ਸਤਿਕਾਰ ਕਰਨਾ ਆ, ਉਹ ਭੁੱਲ ਚੁੱਕੇ ਆ।